ਥਾਣਾ ਸਦਰ Tarn Taran ਦੀ ਪੁਲਿਸ ਨੇ ਸਬਸਿਡਰੀ ਹੈਲਥ ਸੈਂਟਰ ਪਿੰਡ ਕੱਦਗਿੱਲ ਦੇ ਵਿੱਚੋਂ ਸਮਾਨ ਚੋਰੀ ਕਰਨ ਤੇ ਅਣਪਛਾਤੇ ਵਿਅਕਤੀ ਖਿਲਾਫ ਮਾਮਲਾ ਦਰਜ ਕੀਤਾ। ਮਿਲੀ ਜਾਣਕਾਰੀ ਅਨੁਸਾਰ ਡਾਕਟਰ ਕਰਮਲਜੀਤ ਸਿੰਘ ਪੁੱਤਰ Ajit Singh, incharge subsidiary health centre ਪਿੰਡ ਕਦਗਿੱਲ ਨੇ ਦੱਸਿਆ, ਸਬਸਿਡਰੀ ਹੈਲਥ ਸੈਂਟਰ ਪਿੰਡ ਕਦਗਿੱਲ ਦੇ ਸਾਰੇ ਤਾਲੇ ਤੋੜ ਕੇ ਸੈਂਟਰ ਦਾ ਸਮਾਨ ਚੋਰੀ ਕੀਤਾ ਗਿਆ, ਜਿਸ ਦੇ ਵਿੱਚ ਚਾਰ ਪੱਖੇ, ਇੱਕ ਸਿਲੰਡਰ, ਇੱਕ ਚੁੱਲ੍ਹਾ, ਫਰਿੱਜ ਅਤੇ ਇਨਵਰਟਰ, ਬੈਟਰਾ ਤੇ ਕੰਪਿਊਟਰ ਤੇ ਭਾਰ ਤੋਲਣ ਵਾਲੀ ਮਸ਼ੀਨ, ਇੱਕ ਬੀਪੀ ਮਸ਼ੀਨ ਚੋਰੀ ਕੀਤੀ ਗਈ ਹੈ। ਸੋ ਇਸੇ ਦੌਰਾਨ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ।
ਹਾਂਜੀ ਸਰਪੰਚ ਸਾਹਿਬ, ਇੱਥੇ ਆਏ ਜੇ ਤੇ ਅੱਜ ਕੀ ਗੱਲ ਹੋਈ ਇੱਥੇ ਡਿਸਪੈਂਸਰੀ 'ਚ?
ਦੇਖੋ ਜੀ, ਮੇਰੇ ਪਿੰਡ ਦੀ ਸਰਕਾਰੀ ਡਿਸਪੈਂਸਰੀ ਕੱਦਗਿੱਲ ਜੰਡਿਆਲਾ ਰੋਡ ਦੇ ਉੱਤੇ ਆ। ਇੱਥੇ ਰਾਤ ਦੇ ਵੇਲੇ ਚੋਰੀ ਹੋ ਗਈ ਆ ਡਿਸਪੈਂਸਰੀ ਦੇ ਵਿੱਚ, ਜਿਹਦੇ ਵਿੱਚ ਛੱਤਾਂ ਦੇ ਪੱਖੇ ਲਾਹ ਕੇ ਲੈ ਗਏ ਆ ਤੇ ਫਰਿੱਜ ਲੈ ਗਏ ਆ ਤੇ ਸਿਲੰਡਰ ਲੈ ਗਏ ਆ, ਚੁੱਲ੍ਹੇ ਲੈ ਗਏ ਆ ਤੇ ਬੜਾ ਨੁਕਸਾਨ ਕਰ ਗਏ ਆ। ਕੋਈ ਪੰਦਰਾਂ ਸਾਲਾਂ ਦਾ ਰਿਕਾਰਡ ਲਿਖਤੀ ਰੂਪ ਵਿੱਚ, ਉਹ ਵੀ ਕਾਗਜ਼ ਜਿਹੜੇ ਰਜਿਸਟਰ ਸਾਰੇ ਚੁੱਕ ਕੇ ਉਹ ਵੀ ਲੈ ਗਏ, ਜਿਹੜੇ ਕਿ ਉਹਨਾਂ ਦੇ ਕਿਸੇ ਕੰਮ ਵੀ ਨਹੀਂ, ਤੇ ਉਹ ਰਿਕਾਰਡ ਹੁਣ ਛੇਤੀ ਕਿੱਥੋਂ ਪੈਦਾ ਕਰਨਗੇ? ਤੇ ਇਹ ਬੜਾ ਨੁਕਸਾਨ ਕਰ ਗਏ ਆ ਤੇ ਰਾਤ ਚੋਰੀ ਹੋ ਗਈ ਆ। ਦਿਨੇ ਸੁਬਾਹ ਮੈਨੂੰ ਪਤਾ ਲੱਗਾ ਤੇ ਮੈਂ ਆਪਣੀ ਟੀਮ ਸਾਰੀ ਸਾਰੀ ਪੰਚਾਇਤ ਅਸੀਂ ਚੈੱਕ ਕਰਕੇ ਗਏ ਆ। ਹੁਣ ਅਸੀਂ ਪੁਲਿਸ ਨੂੰ ਇਤਲਾਹ ਦੇਣ ਲੱਗੇ ਹਾਂ ਤੇ ਬੜਾ ਹਰਜਾ ਹੋ ਗਿਆ।
ਇਹ ਜਿਹੜਾ ਵਾ ਇਹਦੇ ਸਬੰਧ ਦੇ ਵਿੱਚ ਤੁਸੀਂ ਇੱਥੇ ਆਏ ਜੇ ਤੇ ਤੁਸੀਂ ਆ ਕੇ ਇੱਥੇ ਦੇਖਿਆ ਵਾ ਕਿ ਜਿਹੜੀ ਆ ਸਾਰਾ ਕੁਝ ਹੀ ਚੋਰੀ ਹੋ ਚੁੱਕਾ ਵਾ, ਤੇ ਇਹਦੇ ਬਾਰੇ ਤੁਸੀਂ ਦੱਸਿਆ ਕਿ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਚੱਲੇ ਆ ਜਾਂ ਪੁਲਿਸ ਨੂੰ ਅਸੀਂ ਸੂਚਨਾ ਦੇਣ ਚੱਲੇ ਆ, ਤੇ ਇਹਨਾਂ ਨਾਲ ਜਦੋਂ ਤੁਸੀਂ ਗੱਲਬਾਤ ਕੀਤੀ ਤੇ ਇਹਨਾਂ ਨੇ ਤੁਹਾਨੂੰ ਕੀ ਦੱਸਿਆ ਸਟਾਫ ਵਾਲਿਆਂ ਨੇ?
ਇਹ ਸਟਾਫ ਵਾਲਿਆਂ ਸਟਾਫ ਵਾਲਿਆਂ ਨੇ ਆਖਿਆ ਵੀ ਚਲੋ ਅਸੀਂ ਜਿਹੜੀਆਂ ਨਾ ਚੀਜ਼ਾਂ ਮੁੱਲ ਲੈਣ ਵਾਲੀਆਂ ਇਹ ਤੇ ਅਸੀਂ ਪੇਸ਼ ਕਰ ਲਾਂਗੇ, ਆਪਣੀਆਂ ਤਨਖਾਹਾਂ ਚੋਂ ਪੱਖੇ ਲੈਵਾਂਗੇ, ਫਰਿੱਜ ਲੈਵਾਂਗੇ, ਚੁੱਲ੍ਹੇ ਲੈਵਾਂਗੇ, ਤੇ ਪਰ ਜਿਹੜਾ ਲਿਖਤੀ ਰਿਕਾਰਡ ਇਹ ਸਾਡੇ ਕੋਲ ਕਿੱਥੋਂ ਮੁੜ ਕੇ ਪੈਦਾ ਕਰਨਗੇ? ਇਹ ਹੈ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿਹੜਾ ਲਿਖਤੀ ਰਿਕਾਰਡ ਆ ਇਹ ਸਾਡਾ ਬੜਾ ਜ਼ਿਆਦਾ ਨੁਕਸਾਨ ਇਹ ਹੈ।
ਤੇ ਇਹਦੇ ਬਾਰੇ ਤੁਸੀਂ ਪੁਲਿਸ ਤੋਂ ਇਲਾਵਾ ਹੋਰ ਕਿਤੇ ਜਿਹੜੀ ਆ ਸੂਚਨਾ ਦਿੱਤੀ ਗਈ ਹੈ?
ਇਹ ਨਹੀਂ, ਪੁਲਿਸ ਨੂੰ ਦੇਣ ਚੱਲੇ, ਲਿਖਤੀ ਰੂਪ 'ਚ ਸਾਰਾ ਸਮਾਨ ਲਿਖ ਲਿਆ ਵਾ ਤੇ ਸਦਰ ਥਾਣੇ ਦੇ ਵਿੱਚ ਹੁਣ ਇਤਲਾਹ ਦੀ ਦਿੱਤੀ ਜਾਊ।
ਹਾਂਜੀ। ਤੇ ਇਸ ਤੋਂ ਪਹਿਲਾਂ ਵੀ ਕਦੀ ਇੱਥੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਆ ਕੋਈ?
ਨਹੀਂ, ਇਹ ਡਿਸਪੈਂਸਰੀ ਦੇ ਵਿੱਚ ਨਹੀਂ ਕਦੀ ਇਹ ਗੱਲ ਹੋਈ, ਇਹ ਇਹ ਪਹਿਲਾ ਹੀ ਚਾਂਸ ਹੈ ਡਿਸਪੈਂਸਰੀ ਦੇ ਵਿੱਚ ਚੋਰੀ ਹੋਣ ਦਾ।
ਹਾਂਜੀ ਡਾਕਟਰ ਸਾਹਿਬ, ਅੱਜ ਦੱਸਿਓ ਡਿਸਪੈਂਸਰੀ ਦੇ ਚੋਰੀ ਹੋਈ ਹੈ, ਇਹਦੇ ਬਾਰੇ ਦ- ਜਾਣਕਾਰੀ ਦਿਓ ਵੀ ਕੀ ਕੀ ਘਟਨਾ ਹੋਈ ਹੈ।
ਹਾਂਜੀ, ਸਾਡਾ ਜੋ ਸਮਾਨ ਹੈ ਡਿਸਪੈਂਸਰੀ ਦਾ, ਸਵੇਰੇ ਨੌ, ਅੱਜ ਨੌ ਤਰੀਕ ਹੈ, ਨੌ ਦੋ ਚੌਵੀ ਨੂੰ ਅਸੀਂ ਸਵੇਰੇ ਮਾਰਨਿੰਗ ਟਾਈਮ ਆ ਕੇ ਦੇਖਿਆ, ਸਾਰਾ ਸਮਾਨ ਜਿਹੜਾ ਖਿਲਰਿਆ ਪਿਆ ਸੀਗਾ ਤੇ ਇਹਦੇ ਸੰਬੰਧ ਵਿੱਚ ਅਸੀਂ ਇੱਕ ਸੌ ਬਾਰਾਂ ਤੇ ਕੰਪਲੇਂਟ ਕਰਕੇ ਪੁਲਿਸ ਨੂੰ, ਪੁਲਿਸ ਨੇ ਆ ਕੇ ਆਪਣੀ ਜਿਹੜੀ ਬਣਦੀ ਕਾਰਵਾਈ ਕੀਤੀ ਹੈ। ਹੁਣ ਅੱਗੇ ਨੈਕਸਟ ਜਿਹੜੀ ਹੈਗੀ ਆ ਉਹ ਉਹਨਾਂ ਕੋਲ ਸਟੇਟਮੈਂਟ ਲਵਾਂਗੇ ਜਾ ਕੇ ਸਦਰ ਥਾਣੇ ਵਾਲਿਆਂ ਕੋਲ। ਕੀ ਸਮਾਨ ਲੋਕ ਅਹ, ਆਪਣਾ ਗਿਆ ਆ, ਫਰਿੱਜ ਹੈ, ਗੈਸ ਚੁੱਲ੍ਹਾ ਆ, ਜੋ ਆਮ ਸਮਾਨ ਸਾਰਾ ਡਿਸਪੈਂਸਰੀ ਦਾ ਤੁਸੀਂ ਦੱਸ ਸਕਦੇ ਹੈਗਾ ਉਹ ਸਾਰਾ ਮਤਲਬ ਨਵਾਂ ਪੁਰਾਣਾ ਜੋ ਰਿਕਾਰਡ ਏ ਐਨ ਐਮ ਦਾ, ਸੀ ਐਚ ਓ ਦਾ, ਆਸ਼ਾ ਵਰਕਰ ਦਾ, ਸਾਡਾ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਸਮਾਨ ਸੀ ਜਿਹੜਾ ਰਿਕਾਰਡ ਵਗੈਰਾ ਪਿਛਲਾ ਮੈਡੀਸਨ ਦਾ ਸਾਰਾ ਹੀ ਮੋਸਟਲੀ ਸਾਰੀ ਖਾਲੀ ਕਰ ਗਏ, ਕੁਰਸੀਆਂ ਛੱਡ ਕੇ ਗਏ ਬਸ।
ਹਾਂਜੀ ਭੈਣ ਜੀ, ਦੱਸਿਓ ਵੀ ਤੁਹਾਡੇ ਇੱਥੇ ਡਿਸਪੈਂਸਰੀ ਜਿਹੜੀ ਚੋਰੀ ਹੋਈ ਆ, ਉਹਦੇ ਵਿੱਚ ਕੀ ਕੀ ਸਮਾਨ ਤੁਹਾਡਾ ਜਿਹੜਾ ਚੋਰੀ ਹੋਇਆ?
ਅ, ਮੈਂ ਸੰਦੀਪ ਕੌਰ, ਏਐਨਐਮ ਸਬ ਸੈਂਟਰ ਕੱਦਗਿੱਲ ਵਿਖੇ ਬਤੌਰ ਏਐਨਐਮ ਕੰਮ ਕਰ ਰਹੀ ਹਾਂ। ਇਹ ਕਿ ਜਦੋਂ ਸਵੇਰੇ ਅਸੀਂ ਡਿਊਟੀ ਤੇ ਆ ਕੇ ਵੇਖਿਆ ਤਾਂ ਸਾਡੇ ਡਿਸਪੈਂਸਰੀ ਦੇ ਸਾਰੇ ਹੀ ਤਾਲੇ ਟੁੱਟੇ ਹੋਏ ਸੀ, ਸਾਰੇ ਕਮਰਿਆਂ ਦੇ ਤਾਲੇ ਟੁੱਟੇ ਸੀ। ਜਦੋਂ ਅੱਗੇ ਜਾ ਕੇ ਵੇਖਿਆ ਤੇ ਅਲਮਾਰੀਆਂ ਖੁੱਲੀਆਂ ਸੀ, ਤਾਲੇ ਅਲਮਾਰੀਆਂ ਦੇ ਟੁੱਟੇ ਹੋਏ ਸੀ। ਜੋ ਵੀ ਰਿਕਾਰਡ ਕੁਝ ਜਿਹੜਾ ਖਿਲਰਿਆ ਖਿਲਾਰਿਆ ਗਿਆ ਸੀ, ਥੋੜਾ ਬਹੁਤਾ ਖਿਲਰਿਆ ਸੀ, ਜ਼ਿਆਦਾਤਰ ਉਹ ਚੁੱਕ ਕੇ ਨਾਲ ਹੀ ਲੈ ਗਏ ਆ, ਕੁਝ ਆਸ-ਪਾਸ ਖਿਲਾਰਿਆ ਸੀ। ਮਤਲਬ A to Z ਸਾਰਾ ਹੀ ਰਿਕਾਰਡ ਪੁਰਾਣੇ ਤੇ ਨਵੇਂ ਸਾਲਾਂ ਦਾ ਸਾਰਾ ਹੀ ਰਿਕਾਰਡ, ਜਨਮ ਮੌਤ ਨਾਲ ਸੰਬੰਧਿਤ, ਪ੍ਰੈਗਨੈਂਟ ਵੂਮਨ ਨਾਲ ਸੰਬੰਧਿਤ, ਟੀਕਾਕਰਨ ਸੰਬੰਧਿਤ, ਹੋਰ ਵੀ ਜੋ ਨਿੱਕਾ ਮੋਟਾ ਸਾਰਾ ਰਿਕਾਰਡ ਹੀ ਉਹ ਨਾਲ ਲੈ ਗਏ। ਇਸ ਤੋਂ ਇਲਾਵਾ ਪੱਖੇ, ਫਰਿੱਜ, ਆਪਣਾ ਸਿਲੰਡਰ, ਚੁੱਲ੍ਹਾ, ਇੱਥੋਂ ਤੱਕ ਕਿ ਭਾਂਡੇ ਵੀ ਸਾਡੇ ਰਸੋਈ ਦੇ ਵਿੱਚ ਚਾਹ ਬਣਾਉਣ ਵਾਸਤੇ ਵੀ ਕੁਝ ਨਹੀਂ ਛੱਡਿਆ। ਇਸ ਸੰਬੰਧੀ ਸਾਰੀ ਜਾਣਕਾਰੀ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਦੇ ਦਿੱਤੀ ਹੋਈ ਆ ਤੇ ਇੱਕ ਐਫ ਆਈ ਆਰ ਵੀ ਕਰਵਾ ਦਿੱਤੀ ਹੋਈ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਵੇ।
ਇਹ ਇੱਥੇ ਕੋਈ ਪਹੁੰਚਿਆ ਅਧਿਕਾਰੀ ਜਾਂ ਕੋਈ ਆਪਣਾ ਪਿੰਡ ਦੇ ਮੋਤਬਾਰ ਕੁਛ ਨਾ ਕੋਈ ਇੱਥੇ ਕੋਈ ਆਇਆ ਵਾ ਜਿਨ੍ਹਾਂ ਨੇ ਤੁਹਾਡੀ ਆ ਕੇ ਇਹ ਜਿਹੜੀ ਸਾਰੀ ਚੈਕਿੰਗ ਕੀਤੀ ਜਾਂ ਸਾਰੀ ਕਾਰਵਾਈ ਜਿਹੜੀ ਦੇਖੀ ਆ ਕੇ?
ਹਾਂ ਹਾਂਜੀ, ਪਿੰਡ ਦੇ ਸਾਰੇ ਮੋਤਬਾਰ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਸਾਰੇ ਸਾਡੀ ਬੇਨਤੀ ਤੇ ਇੱਥੇ ਹਾਜ਼ਰ ਹੋਏ ਆ ਤੇ ਅਸੀਂ ਆਪਣੇ ਉੱਚ ਅਧਿਕਾਰੀਆਂ ਨਾਲ ਵੀ ਲਗਾਤਾਰ ਰਾਬਤੇ ਦੇ ਵਿੱਚ, ਉਹ ਵੀ ਸਾਡੇ ਨਾਲ ਗੱਲਬਾਤ ਕਰ ਰਹੇ, ਉਹ ਵੀ ਆਏ।
ਤੇ ਕੀ ਮੰਗ ਕਰ ਰਹੇ ਜੇ ਤੁਸੀਂ ਸਰਕਾਰ ਕੋਲ ਵੀ ਇਹ ਕੀ ਕਾਰਵਾਈ ਹੋਣੀ ਚਾਹੀਦੀ?
ਅਸੀਂ ਇਹੋ ਮੰਗ ਕਰਦੇ ਹਾਂ ਕਿ ਅਸੀਂ ਇੰਨੀ ਮਿਹਨਤ ਨਾਲ ਸਾਰਾ ਰਿਕਾਰਡ ਬਣਾਇਆ ਸੀ, ਜੋ ਵੀ ਅਸੀਂ ਕੀਤਾ ਸੀ, ਆਪਣੀ ਬੜੀ ਘਰ ਵਾਂਗੂ ਇਹਨੂੰ ਸਜਾਇਆ ਸੀ ਤੇ ਇਹਨੂੰ ਮਤਲਬ ਕਿ ਚੋਰਾਂ ਨੂੰ ਫੜ ਕੇ ਤੇ ਸਾਡਾ ਜਿਹੜਾ ਰਿਕਾਰਡ ਆ ਉਹ ਉਹਨਾਂ ਕੋਲੋਂ ਲਿਆ ਜਾਵੇ।